ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ।
ਕੀ ਘਟਨਾ ਵਾਪਰੀ ਇੱਥੇ?
ਘਟਨਾ ਬਸ ਪੁਰਾਣਾ ਮਕਾਨ ਸੀ ਇਹ, ਕਈ ਸਾਲਾਂ ਤੋਂ ਆਈਂ ਚੱਲੀ ਜਾਂਦਾ ਸੀ। ਬਾਕੀ ਤਾਂ ਹੁਣ ਭਗਵਾਨ ਦੇ ਸਾਹਮਣੇ, ਬਰਸਾਤ ਦੇ ਸਾਹਮਣੇ ਕਿਹਦਾ ਬੱਸ ਚੱਲਦਾ।
ਇਹ ਕਿੰਨਾ ਕੁ ਪੁਰਾਣਾ ਮਕਾਨ ਹੈ ਇਹ?
ਪੁਰਾਣਾ ਮਕਾਨ ਬਸ ਦੇਖ ਲਓ, 50 ਸਾਲ ਦੀ ਸਾਡੀ ਉਮਰ ਆ, ਸਭ ਤੋਂ ਪਹਿਲਾਂ ਦਾ ਹੀ ਆ।
ਅੱਛਾ, ਇਹ ਹੁਣ ਬੰਦ ਸੀਗਾ ਕੋਈ ਰਹਿੰਦਾ?
ਇਹ ਨਹੀਂ ਬੰਦ ਹੀ ਸੀ ਜੀ, ਕੋਈ ਨਹੀਂ ਰਹਿੰਦਾ ਸੀ।
ਕੋਈ ਇਹਦੇ ਮਾਲਕ ਵਗੈਰਾ ਉਹ ਬਾਹਰ ਰਹਿੰਦੇ?
ਇਹਨਾਂ ਦੇ ਮਾਲਕ ਬਾਹਰ ਹੀ ਰਹਿੰਦੇ ਆ ਜੀ।
ਅੱਛਾ, ਕੇਅਰ ਟੇਕਰ ਵਗੈਰਾ ਹੈਗਾ ਨਾ?
ਹਾਂ, ਬਾਕੀ ਇਹਨਾਂ ਹੈ ਜੀ।
ਕੇਅਰ ਟੇਕਰ ਕੋਈ ਹੈਗਾ?
ਕੇਅਰ ਟੇਕਨ ਤਾਂ ਹੈਗੀ ਆ ਆਪਣੇ ਉੱਧਰ ਨਾਲ ਨਾਲ ਉਹਨਾਂ ਦੇ ਘਰਾਂ ਚੋਂ ਹੀ ਆ,
ਨਾਲ ਦੇ ਗੁਆਂਢੀ।
ਨਾਲ ਦੇ ਸੁਰੇਸ਼ ਕੁਮਾਰ ਕੇ।
ਤੇ ਕੌਣ ਮਾਲਕ ਦਾ ਕੀ ਨਾਮ ਇਹਨਾਂ ਦਾ ਹੈਗਾ?
ਨਹੀਂ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੁਰੇਸ਼ ਕੁਮਾਰ ਜੀ, ਉਹਨਾਂ ਦੀ ਵਾਈਫ ਹੀ ਰਹਿੰਦੇ ਆ ਇਕੱਲੇ, ਉਹਨਾਂ ਦਾ ਪਰਿਵਾਰ ਸਾਰਾ ਬਾਹਰ ਆ। ਅਤੇ ਮਕਾਨ ਕਾਫੀ ਦੇਰ ਤੋਂ ਆ, ਬਰਸਾਤ ਆਉਣ ਕਰਕੇ ਬਸ ਉਹ 'ਚ ਬੱਸ ਦਾ ਕਿਸੇ ਦਾ ਹੈ ਨਹੀਂ ਕੋਈ ਇਹਦੇ 'ਚ। ਚਲੋ ਹੁਣ ਪਰਿਵਾਰ ਵਾਲੇ ਚੁਕਾ ਰਹੇ ਆ, ਸਾਰਾ ਕੁਛ ਕਰਾ ਰਹੇ ਆ।
ਉਹ ਮਤਲਬ ਬਾਕੀ ਤਾਂ ਕੋਈ ਨੁਕਸਾਨ ਵਗੈਰਾ ਕੋਈ ਹੋਰ ਤਾਂ ਨਹੀਂ?
ਨਹੀਂ, ਨੁਕਸਾਨ ਤੋਂ ਬਚ ਗਿਆ ਜੀ।
ਚਲੋ ਬੰਦ ਪਿਆ ਇੱਕ ਹਫ਼ਤਾ ਨਾਲ ਹੀ।
ਬਾਕੀ ਹਾਂ ਹਾਂ ਹਾਂ, ਬਸ ਬਸ ਜੀ ਬਸ, ਨੁਕਸਾਨ ਤੋਂ ਬਚ ਗਿਆ। ਕੋਈ ਆਲੇ ਦੁਆਲੇ ਕੋਈ ਹੈ ਨਹੀਂ ਸੀ। ਉਹ ਥੋੜ੍ਹੇ ਚਿਰ ਪਹਿਲਾਂ ਹੀ ਬਸ ਆਵਾਜਾਈ ਨਿਕਲੀ ਆ ਉਰੋਂ।
ਠੀਕ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਰਾਜ ਕੁਮਾਰ ਆ, ਅਗਰਵਾਲ ਮਹੱਲਾ। ਇਹ ਮਕਾਨ ਘੱਟ ਤੋਂ ਘੱਟ 70-80 ਸਾਲ ਪੁਰਾਣਾ ਵਾ। ਅਸੀਂ ਇਹਨਾਂ ਦੇ ਜਿਹੜੇ ਕੇਅਰ ਟੇਕਰ ਨੇ, ਇਹਨਾਂ ਦੇ ਜਿਹੜੇ ਬਾਕੀ ਰਿਲੇਟਿਵ ਨੇ, ਸਾਰੇ ਬਾਹਰ ਰਹਿ ਰਹੇ ਨੇ। ਅਸੀਂ ਉਹਨਾਂ ਨੂੰ ਕਈ ਵਾਰ ਐਪਲੀਕੇਸ਼ਨ ਪਿਆਰ ਨਾਲ ਕਹਿ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰਵਾਓ, ਕੋਈ ਨੁਕਸਾਨ ਹੋ ਸਕਦਾ ਵਾ। ਸਾਡੇ ਨਾਲ ਵੀ ਜਿੰਨੇ ਵੀ ਗੁਆਂਢੀ ਹੋਰ ਵੀ ਨੇ, ਇੱਕ ਆਪਣੇ ਕਈ ਵਾਰ ਇਹਨਾਂ ਕੋਲੇ ਜਾ ਕੇ ਇਹ ਕਹਿ ਚੁੱਕੇ ਨੇ, ਪਰਸੋਂ ਵੀ ਗੱਲ ਹੋਈ ਹੈ ਇਸ ਵਿਸ਼ੇ ਬਾਰੇ, ਪਰ ਇਹਨਾਂ ਨੇ ਕੋਈ ਸਾਡੇ 'ਤੇ ਇਸ ਗੱਲ ਦੀ ਗੌਰ ਨਹੀਂ ਕੀਤੀ। ਅੱਜ ਇਹ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਆਪਣੇ ਆਪ ਹੀ ਗਰਕ ਗਿਆ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਥੋੜ੍ਹਾ ਬਹੁਤ ਨੁਕਸਾਨ ਹੋਇਆ, ਚਲੋ ਉਹ ਕੋਈ ਖਾਸ ਗੱਲ ਨਹੀਂ, ਜਾਨ ਦਾ ਨੁਕਸਾਨ ਨਹੀਂ ਹੋਇਆ। 8 ਸਕਿੰਟ ਦਾ ਫਰਕ ਰਹਿ ਗਿਆ। ਮੇਰੀ ਵਾਈਫ ਖੁਦ ਬਾਹਰ ਖੜ੍ਹੀ ਸੀ, ਸਾਡਾ ਬਿਲਕੁਲ ਮਕਾਨ ਸਾਹਮਣੇ ਪੈਂਦਾ, ਦਰ ਨੂੰ ਦਰ ਪੈਂਦਾ, 8 ਸਕਿੰਟ ਦਾ ਫਰਕ ਰਿਹਾ। ਉਹਦੀ CCTV footage ਸਾਡੇ ਕੋਲ ਹੈਗੀ ਆ। 8 ਸਕਿੰਟ ਦੇ ਫਰਕ ਨਾਲ ਹੀ ਇਹ ਮਕਾਨ ਇੱਕਦਮ ਗਰਕ ਗਿਆ।
ਇੱਕ ਜਿਵੇਂ ਸ਼ਹਿਰ ਦੇ ਵਿੱਚ ਕਈ ਪੁਰਾਣੇ ਮਕਾਨ ਪਏ ਨੇ, ਕੀ ਤੁਸੀਂ ਉਹਦੇ ਲਈ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ ਜਿਹੜੀ ਆਵਾਜ਼ ਨੇ ਵਰਤੋਂ ਚ ਨਹੀਂ ਵੀ ਉਹਨਾਂ ਦੇ ਕੋਈ ਇਸ ਤਰ੍ਹਾਂ ਨੁਕਸਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਡੇਗਣਾ ਚਾਹੀਦਾ ਜਾਂ ਉਹ ਮਾਲਕਾਂ ਨੂੰ ਕੋਈ ਇਸ ਤਰ੍ਹਾਂ ਨੋਟਿਸ ਵਗੈਰਾ ਦੇਣਾ ਚਾਹੀਦਾ?
ਹਾਂਜੀ, ਬਿਲਕੁਲ ਜੀ। ਇਸ ਵਿਸ਼ੇ 'ਤੇ ਮੈਂ ਇਹ ਅਪੀਲ ਕਰ ਰਿਹਾ ਵਾਂ ਪ੍ਰਸ਼ਾਸਨ ਨੂੰ ਵੀ ਇੱਕ ਕਾਨੂੰਨ ਬਣਨਾ ਚਾਹੀਦਾ।
ਵੀ ਜਿਹਦੀ ਕੋਈ ਵੀ ਕੇਅਰ ਟੇਕਰ ਨਹੀਂ ਦੇਖ ਰੇਖ ਕਰ ਰਿਹਾ। ਬਹੁਤ ਪੁਰਾਣੇ, 50 ਸਾਲ ਪੁਰਾਣੇ ਪੁਰਾਣੀ ਇੱਟ ਦੇ ਮਕਾਨ ਨੇ, ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਹੱਲ ਹੋਣਾ ਚਾਹੀਦਾ। ਕਿਸੇ ਵੀ ਵੇਲੇ ਕਿਸੇ ਦਾ ਨੁਕਸਾਨ ਹੋ ਸਕਦਾ ਜਾਨੀ ਮਾਲ ਦਾ। ਇਹ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਆ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ।
ਕੀ ਘਟਨਾ ਵਾਪਰੀ ਇੱਥੇ?
ਘਟਨਾ ਬਸ ਪੁਰਾਣਾ ਮਕਾਨ ਸੀ ਇਹ, ਕਈ ਸਾਲਾਂ ਤੋਂ ਆਈਂ ਚੱਲੀ ਜਾਂਦਾ ਸੀ। ਬਾਕੀ ਤਾਂ ਹੁਣ ਭਗਵਾਨ ਦੇ ਸਾਹਮਣੇ, ਬਰਸਾਤ ਦੇ ਸਾਹਮਣੇ ਕਿਹਦਾ ਬੱਸ ਚੱਲਦਾ।
ਇਹ ਕਿੰਨਾ ਕੁ ਪੁਰਾਣਾ ਮਕਾਨ ਹੈ ਇਹ?
ਪੁਰਾਣਾ ਮਕਾਨ ਬਸ ਦੇਖ ਲਓ, 50 ਸਾਲ ਦੀ ਸਾਡੀ ਉਮਰ ਆ, ਸਭ ਤੋਂ ਪਹਿਲਾਂ ਦਾ ਹੀ ਆ।
ਅੱਛਾ, ਇਹ ਹੁਣ ਬੰਦ ਸੀਗਾ ਕੋਈ ਰਹਿੰਦਾ ਸੀ?
ਇਹ ਨਹੀਂ ਬੰਦ ਹੀ ਸੀ ਜੀ, ਕੋਈ ਨਹੀਂ ਰਹਿੰਦਾ ਸੀ ਉਰੇ।
ਕੋਈ ਜਿਹੜੇ ਇਹਦੇ ਮਾਲਕ ਵਗੈਰਾ ਉਹ ਬਾਹਰ ਰਹਿੰਦੇ?
ਇਹਨਾਂ ਦੇ ਮਾਲਕ ਬਾਹਰ ਹੀ ਰਹਿੰਦੇ ਆ ਜੀ।
ਅੱਛਾ, ਕੇਅਰ ਟੇਕਰ ਵਗੈਰਾ ਹੈਗਾ ਨਾ?
ਹਾਂ, ਬਾਕੀ ਇਹਨਾਂ ਹੈ ਜੀ ਕੇਅਰ ਟੇਕਨ ਤਾਂ ਹੈਗੀ ਆ ਆਪਣੇ ਉੱਧਰ ਨਾਲ ਨਾਲ ਉਹਨਾਂ ਦੇ ਘਰਾਂ ਚੋਂ ਹੀ ਆ,
ਕੇਅਰ ਟੇਕਰ ਕੋਈ ਹੈਗਾ?
ਨਾਲ ਦੇ ਗੁਆਂਢੀ।
ਨਾਲ ਦੇ ਸੁਰੇਸ਼ ਕੁਮਾਰ ਕੇ।
ਤੇ ਕੌਣ ਮਾਲਕ ਦਾ ਕੀ ਨਾਮ ਹੈ ਜਿਹਨਾਂ ਦਾ ਹੈਗਾ?
ਨਹੀਂ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੁਰੇਸ਼ ਕੁਮਾਰ ਜੀ, ਉਹਨਾਂ ਦੀ ਵਾਈਫ ਹੀ ਰਹਿੰਦੇ ਆ ਇਕੱਲੇ, ਉਹਨਾਂ ਦਾ ਪਰਿਵਾਰ ਸਾਰਾ ਬਾਹਰ ਆ। ਅਤੇ ਮਕਾਨ ਕਾਫੀ ਦੇਰ ਤੋਂ ਆ, ਬਰਸਾਤ ਆਉਣ ਕਰਕੇ ਬਸ ਉਹ 'ਚ ਬੱਸ ਦਾ ਕਿਸੇ ਦਾ ਹੈ ਨਹੀਂ ਕੋਈ ਇਹਦੇ 'ਚ। ਚਲੋ ਹੁਣ ਪਰਿਵਾਰ ਵਾਲੇ ਚੁਕਾ ਰਹੇ ਆ, ਸਾਰਾ ਕੁਛ ਕਰਾ ਰਹੇ ਆ।
ਉਹ ਮਤਲਬ ਬਾਕੀ ਤਾਂ ਕੋਈ ਨੁਕਸਾਨ ਵਗੈਰਾ ਕੋਈ ਹੋਰ ਤਾਂ ਨਹੀਂ?
ਨਹੀਂ, ਨੁਕਸਾਨ ਤੋਂ ਬਚ ਗਿਆ ਜੀ।
ਚਲੋ ਬੰਦ ਪਿਆ ਇੱਕ ਖਸਤਾ ਹਾਲਤ 'ਚ।
ਬਾਕੀ ਹਾਂ ਹਾਂ ਹਾਂ, ਬਸ ਬਸ ਜੀ ਬਸ, ਨੁਕਸਾਨ ਤੋਂ ਬਚ ਗਿਆ। ਕੋਈ ਆਲੇ ਦੁਆਲੇ ਕੋਈ ਹੈ ਨਹੀਂ ਸੀ। ਉਹ ਥੋੜ੍ਹੇ ਚਿਰ ਪਹਿਲਾਂ ਹੀ ਬਸ ਆਵਾਜਾਈ ਨਿਕਲੀ ਆ ਉਰੋਂ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਰਾਜ ਕੁਮਾਰ ਆ, ਅਗਰਵਾਲ ਮਹੱਲਾ। ਇਹ ਮਕਾਨ ਘੱਟ ਤੋਂ ਘੱਟ 70-80 ਸਾਲ ਪੁਰਾਣਾ ਵਾ। ਅਸੀਂ ਇਹਨਾਂ ਦੇ ਜਿਹੜੇ ਕੇਅਰ ਟੇਕਰ ਨੇ, ਇਹਨਾਂ ਦੇ ਜਿਹੜੇ ਬਾਕੀ ਰਿਲੇਟਿਵ ਨੇ, ਸਾਰੇ ਬਾਹਰ ਰਹਿ ਰਹੇ ਨੇ। ਅਸੀਂ ਉਹਨਾਂ ਨੂੰ ਕਈ ਵਾਰ ਐਪਲੀਕੇਸ਼ਨ ਪਿਆਰ ਨਾਲ ਕਹਿ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰਵਾਓ, ਕੋਈ ਨੁਕਸਾਨ ਹੋ ਸਕਦਾ ਵਾ। ਸਾਡੇ ਨਾਲ ਵੀ ਜਿੰਨੇ ਵੀ ਗੁਆਂਢੀ ਹੋਰ ਵੀ ਨੇ, ਇੱਕ ਆਪਣੇ ਕਈ ਵਾਰ ਇਹਨਾਂ ਕੋਲੇ ਜਾ ਕੇ ਇਹ ਕਹਿ ਚੁੱਕੇ ਨੇ, ਪਰਸੋਂ ਵੀ ਗੱਲ ਹੋਈ ਹੈ ਇਸ ਵਿਸ਼ੇ ਬਾਰੇ, ਪਰ ਇਹਨਾਂ ਨੇ ਕੋਈ ਸਾਡੇ ਤੇ ਇਸ ਗੱਲ ਦੀ ਗੌਰ ਨਹੀਂ ਕੀਤੀ। ਅੱਜ ਇਹ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਆਪਣੇ ਆਪ ਹੀ ਗਰਕ ਗਿਆ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਥੋੜ੍ਹਾ ਬਹੁਤ ਨੁਕਸਾਨ ਹੋਇਆ, ਚਲੋ ਉਹ ਕੋਈ ਖਾਸ ਗੱਲ ਨਹੀਂ, ਜਾਨ ਦਾ ਨੁਕਸਾਨ ਨਹੀਂ ਹੋਇਆ। 8 ਸਕਿੰਟ ਦਾ ਫਰਕ ਰਹਿ ਗਿਆ। ਮੇਰੀ ਵਾਈਫ ਖੁਦ ਬਾਹਰ ਖੜ੍ਹੀ ਸੀ, ਸਾਡਾ ਬਿਲਕੁਲ ਮਕਾਨ ਸਾਹਮਣੇ ਪੈਂਦਾ, ਦਰ ਨੂੰ ਦਰ ਪੈਂਦਾ। 8 ਸਕਿੰਟ ਦਾ ਫਰਕ ਰਿਹਾ। ਉਹਦੀ CCTV footage ਸਾਡੇ ਕੋਲ ਹੈਗੀ ਆ। 8 ਸਕਿੰਟ ਦੇ ਫਰਕ ਨਾਲ ਹੀ ਇਹ ਮਕਾਨ ਇੱਕਦਮ ਗਰਕ ਗਿਆ।
ਇੱਕ ਜਿਵੇਂ ਸ਼ਹਿਰ ਦੇ ਵਿੱਚ ਕਈ ਪੁਰਾਣੇ ਮਕਾਨ ਪਏ ਨੇ, ਕੀ ਤੁਸੀਂ ਉਹਦੇ ਲਈ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ ਜਿਹੜੇ ਆਵਾਜ਼ ਨੇ ਵਰਤੋਂ ਤੇ ਨਹੀਂ ਵੀ ਉਹਨਾਂ ਦੇ ਕੋਈ ਇਸ ਤਰ੍ਹਾਂ ਨੁਕਸਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਡੇਗਣਾ ਚਾਹੀਦਾ ਜਾਂ ਉਹ ਮਾਲਕਾਂ ਨੂੰ ਕੋਈ ਇਸ ਤਰ੍ਹਾਂ ਨੋਟਿਸ ਵਗੈਰਾ ਦੇਣਾ ਚਾਹੀਦਾ?
ਹਾਂਜੀ, ਬਿਲਕੁਲ ਜੀ। ਇਸ ਵਿਸ਼ੇ 'ਤੇ ਮੈਂ ਇਹ ਅਪੀਲ ਕਰ ਰਿਹਾ ਵਾਂ ਪ੍ਰਸ਼ਾਸਨ ਨੂੰ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹਦੀ ਕੋਈ ਵੀ ਕੇਅਰ ਟੇਕਰ ਨਹੀਂ ਦੇਖ ਰੇਖ ਕਰ ਰਿਹਾ। ਬਹੁਤ ਪੁਰਾਣੇ, 50 ਸਾਲ ਪੁਰਾਣੇ ਪੁਰਾਣੀ ਇੱਟ ਦੇ ਮਕਾਨ ਨੇ, ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਹੱਲ ਹੋਣਾ ਚਾਹੀਦਾ। ਕਿਸੇ ਵੀ ਵੇਲੇ ਕਿਸੇ ਦਾ ਨੁਕਸਾਨ ਹੋ ਸਕਦਾ ਜਾਨੀ ਮਾਲ ਦਾ। ਇਹ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਆ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ।
ਕੀ ਘਟਨਾ ਵਾਪਰੀ ਇੱਥੇ?
ਘਟਨਾ ਬਸ ਪੁਰਾਣਾ ਮਕਾਨ ਸੀ ਇਹ, ਕਈ ਸਾਲਾਂ ਤੋਂ ਐਂ ਚੱਲੀ ਜਾਂਦਾ ਸੀ। ਬਾਕੀ ਤਾਂ ਹੁਣ ਭਗਵਾਨ ਦੇ ਸਾਹਮਣੇ, ਬਰਸਾਤ ਦੇ ਸਾਹਮਣੇ ਕਿਹਦਾ ਬੱਸ ਚੱਲਦਾ।
ਇਹ ਕਿੰਨਾ ਕੁ ਪੁਰਾਣਾ ਮਕਾਨ ਹੈ ਇਹ?
ਪੁਰਾਣਾ ਮਕਾਨ ਬਾ ਦੇਖ ਲਓ, 50 ਸਾਲ ਦੀ ਸਾਡੀ ਉਮਰ ਆ, ਸਭ ਤੋਂ ਪਹਿਲਾਂ ਦਾ ਹੀ ਆ।
ਅੱਛਾ, ਇਹ ਹੁਣ ਬੰਦ ਤੇ ਸੀਗਾ ਕੋਈ ਰਹਿੰਦਾ
ਇਹ ਨਹੀਂ ਬੰਦ ਹੀ ਸੀ ਜੀ, ਕੋਈ ਨਹੀਂ ਰਹਿੰਦਾ ਸੀ ਉਰੇ।
ਕੋਈ ਟੋਰੇ ਦੇ ਮਾਲਕ ਵਗੈਰਾ ਉਹ ਬਾਹਰ ਰਹਿੰਦੇ?
ਇਹਨਾਂ ਦੇ ਮਾਲਕ ਬਾਹਰ ਹੀ ਰਹਿੰਦੇ ਆ ਜੀ।
ਅੱਛਾ, ਕੇਅਰ ਟੇਕਰ ਵਗੈਰਾ ਹੈਗਾ ਨਾ?
ਹਾਂ, ਬਾਕੀ ਇਹਨਾਂ ਹੈ ਜੀ।
ਕੇਅਰ ਟੇਕਰ ਕੋਈ ਹੈਗਾ?
ਕੇਅਰ ਟੇਕਨ ਤਾਂ ਹੈਗੀ ਆ ਆਪਣੇ ਉੱਧਰ ਨਾਲ ਨਾਲ ਉਹਨਾਂ ਦੇ ਘਰਾਂ ਚੋਂ ਹੀ ਆ,
ਨਾਲ ਦੇ ਗੁਆਂਢੀ।
ਨਾਲ ਦੇ ਸੁਰੇਸ਼ ਕੁਮਾਰ ਕੇ।
ਤੇ ਕੌਣ ਮਾਲਕ ਦਾ ਕੀ ਨਾਮ ਹੈ ਜਿਹਨਾਂ ਦਾ ਹੈਗਾ?
ਨਹੀਂ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੁਰੇਸ਼ ਕੁਮਾਰ ਜੀ, ਉਹਨਾਂ ਦੀ ਵਾਈਫ ਹੀ ਰਹਿੰਦੇ ਆ ਇਕੱਲੇ, ਉਹਨਾਂ ਦਾ ਪਰਿਵਾਰ ਸਾਰਾ ਬਾਹਰ ਆ। ਅਤੇ ਮਕਾਨ ਕਾਫੀ ਦੇਰ ਤੋਂ ਆ, ਬਰਸਾਤ ਆਉਣ ਕਰਕੇ ਬਸ ਉਹ 'ਚ ਬੱਸ ਦਾ ਕਿਸੇ ਦਾ ਹੈ ਨਹੀਂ ਕੋਈ ਇਹਦੇ 'ਚ। ਚਲੋ ਹੁਣ ਪਰਿਵਾਰ ਵਾਲੇ ਚੁਕਾ ਰਹੇ ਆ, ਸਾਰਾ ਕੁਛ ਕਰਾ ਰਹੇ ਆ।
ਉਹ ਮਤਲਬ ਬਾਕੀ ਤਾਂ ਕੋਈ ਨੁਕਸਾਨ ਵਗੈਰਾ ਕੋਈ ਹੋਰ ਤਾਂ ਨਹੀਂ?
ਨਹੀਂ, ਨੁਕਸਾਨ ਤੋਂ ਬਚ ਗਿਆ ਜੀ।
ਚਲੋ ਬੰਦ ਪਿਆ ਇੱਕ ਹਫ਼ਤਾ ਬਾਅਦ ਜਾਂ।
ਬਾਕੀ ਹਾਂ, ਬਸ ਬਸ ਜੀ ਬਸ, ਨੁਕਸਾਨ ਤੋਂ ਬਚ ਗਿਆ। ਕੋਈ ਆਲੇ ਦੁਆਲੇ ਕੋਈ ਹੈ ਨਹੀਂ ਸੀ। ਉਹ ਥੋੜ੍ਹੇ ਚਿਰ ਪਹਿਲਾਂ ਹੀ ਬਸ ਆਵਾਜਾਈ ਨਿਕਲੀ ਆ ਉਰੋਂ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਰਾਜ ਕੁਮਾਰ ਆ, ਅਗਰਵਾਲ ਮਹੱਲਾ। ਇਹ ਮਕਾਨ ਘੱਟ ਤੋਂ ਘੱਟ 70-80 ਸਾਲ ਪੁਰਾਣਾ ਵਾ। ਅਸੀਂ ਇਹਨਾਂ ਦੇ ਜਿਹੜੇ ਕੇਅਰ ਟੇਕਰ ਨੇ, ਇਹਨਾਂ ਦੇ ਜਿਹੜੇ ਬਾਕੀ ਰਿਲੇਟਿਵ ਨੇ, ਸਾਰੇ ਬਾਹਰ ਰਹਿ ਰਹੇ ਨੇ। ਅਸੀਂ ਉਹਨਾਂ ਨੂੰ ਕਈ ਵਾਰ ਐਪਲੀਕੇਸ਼ਨ ਪਿਆਰ ਨਾਲ ਕਹਿ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰਵਾਓ, ਕੋਈ ਨੁਕਸਾਨ ਹੋ ਸਕਦਾ ਵਾ। ਸਾਡੇ ਨਾਲ ਵੀ ਜਿੰਨੇ ਵੀ ਗੁਆਂਢੀ ਹੋਰ ਵੀ ਨੇ, ਇੱਕ ਆਪਣੇ ਕਈ ਵਾਰ ਇਹਨਾਂ ਕੋਲੇ ਜਾ ਕੇ ਇਹ ਕਹਿ ਚੁੱਕੇ ਨੇ, ਪਰਸੋਂ ਵੀ ਗੱਲ ਹੋਈ ਹੈ ਇਸ ਵਿਸ਼ੇ ਬਾਰੇ, ਪਰ ਇਹਨਾਂ ਨੇ ਕੋਈ ਸਾਡੇ ਤੇ ਇਸ ਗੱਲ ਦੀ ਗੌਰ ਨਹੀਂ ਕੀਤੀ। ਅੱਜ ਇਹ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਆਪਣੇ ਆਪ ਹੀ ਗਰਕ ਗਿਆ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਥੋੜ੍ਹਾ ਬਹੁਤ ਨੁਕਸਾਨ ਹੋਇਆ, ਚਲੋ ਉਹ ਕੋਈ ਖਾਸ ਗੱਲ ਨਹੀਂ, ਜਾਨ ਦਾ ਨੁਕਸਾਨ ਨਹੀਂ ਹੋਇਆ। 8 ਸਕਿੰਟ ਦਾ ਫਰਕ ਰਹਿ ਗਿਆ। ਮੇਰੀ ਵਾਈਫ ਖੁਦ ਬਾਹਰ ਖੜ੍ਹੀ ਸੀ, ਸਾਡਾ ਬਿਲਕੁਲ ਮਕਾਨ ਸਾਹਮਣੇ ਪੈਂਦਾ, ਦਰ ਨੂੰ ਦਰ ਪੈਂਦਾ, 8 ਸਕਿੰਟ ਦਾ ਫਰਕ ਰਿਹਾ। ਉਹਦੀ CCTV footage ਸਾਡੇ ਕੋਲ ਹੈਗੀ ਆ। 8 ਸਕਿੰਟ ਦੇ ਫਰਕ ਨਾਲ ਹੀ ਇਹ ਮਕਾਨ ਇੱਕਦਮ ਗਰਕ ਗਿਆ।
ਇੱਕ ਜਿਵੇਂ ਸ਼ਹਿਰ ਦੇ ਵਿੱਚ ਕਈ ਪੁਰਾਣੇ ਮਕਾਨ ਪਏ ਨੇ, ਕੀ ਤੁਸੀਂ ਉਹਦੇ ਲਈ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ ਜਿਹੜੇ ਆਵਾਜ਼ ਨੇ ਵਰਤੋਂ ਤੇ ਨਹੀਂ ਵੀ ਉਹਨਾਂ ਦੇ ਕੋਈ ਇਸ ਤਰ੍ਹਾਂ ਨੁਕਸਾਨ ਹੋਣ ਤੋਂ ਪਹਿਲਾਂ ਉਹਨਾਂ ਨੂੰ ਡੇਗਣਾ ਚਾਹੀਦਾ ਜਾਂ ਉਹ ਮਾਲਕਾਂ ਨੂੰ ਕੋਈ ਇਸ ਤਰ੍ਹਾਂ ਨੋਟਿਸ ਵਗੈਰਾ ਦੇਣਾ ਚਾਹੀਦਾ?
ਹਾਂਜੀ, ਬਿਲਕੁਲ ਜੀ। ਇਸ ਵਿਸ਼ੇ 'ਤੇ ਮੈਂ ਇਹ ਅਪੀਲ ਕਰ ਰਿਹਾ ਵਾਂ ਪ੍ਰਸ਼ਾਸਨ ਨੂੰ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹਦੀ ਕੋਈ ਵੀ ਕੇਅਰ ਟੇਕਰ ਨਹੀਂ ਦੇਖ ਰੇਖ ਕਰ ਰਿਹਾ, ਬਹੁਤ ਪੁਰਾਣੇ 50 ਸਾਲ ਪੁਰਾਣੇ ਪੁਰਾਣੀ ਇੱਟ ਦੇ ਮਕਾਨ ਨੇ, ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਕੋਈ ਵੀ ਹੱਲ ਹੋਣਾ ਚਾਹੀਦਾ। ਕਿਸੇ ਵੀ ਵੇਲੇ ਕਿਸੇ ਦਾ ਨੁਕਸਾਨ ਹੋ ਸਕਦਾ ਜਾਨੀ ਮਾਲ ਦਾ। ਇਹ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਆ।